ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਦਿਲਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Conner Creation. I hope ਪਿਛਲਾ ਵਲੋਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ, ਸੰਡੇ ਰਾਈਡ। ਤੇ ਅੱਜ ਜਿਹੜਾ ਵਲੋਗ ਹੈ ਇਹ Hussainiwala ਬਾਰਡਰ ਵਿਜ਼ਿਟ ਕੀਤਾ ਸੀ ਅਸੀਂ, ਉੱਥੋਂ ਦਾ ਛੋਟਾ ਜਿਹਾ ਇਹ ਵਲੋਗ ਹੈ। ਤੇ I hope ਤੁਹਾਨੂੰ ਇਹ ਵੀ ਵਲੋਗ ਵਧੀਆ ਲੱਗੂ ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਕਿਉਂ ਨਹੀਂ ਚਲਾਉਂਦੇ ਗੱਡੀਆਂ?
ਕਿਹੜੀ ਇਹ ਵਾਲੀਆਂ ਚਲਾਇਆ ਕਰੋ ਤੁਸੀਂ।
ਮੁੰਡੇ ਜਾ ਰਹੇ ਨੇ ਬਾਰਡਰ ਤੇ।
ਘਰ ਤੋਂ ਬੋਲਦੇ ਨੇ ਪਾਵਰ ਪਾਵਰ ਤੁਸੀਂ ਚਲਾ
ਬਾਰਡਰ ਦੇਖਣੀ ਆਉਣਾ, ਬਾਰਡਰ ਬਾਰਡਰ ਦੇਖਣ ਜਾਣਾ।
ਬੰਦ ਹੀ ਕਰ ਦੇ, ਇੰਨੀ ਕੁ ਬਣਾ ਲਾ ਬਸ।
ਆ ਪਹਿਲਾਂ ਲਾਈਨ ਬਣੀ ਹੁੰਦੀ ਸੀ, ਆ ਜਿਹੜੀ ਹੈ ਨਹੀਂ ਵਿਚਾਲੇ ਆਹ।
ਹਾਂ ਹਾਂ ਬਈ, ਉਹ ਪਿੱਲਰ ਜੇ।
ਪਿੱਲਰ ਜੇ, ਇਹਨਾਂ ਉੱਪਰ ਲਾਈਨ ਹੁੰਦੀ ਸੀਗੀ। ਉਹ ਲਾਈਨ ਹੁਣ ਇੱਥੇ ਆ ਕੇ ਬੰਦ ਕਰਤੀ ਹੈ, ਅੱਗੇ ਲਾਹੌਰ ਨੂੰ ਜਾਂਦੀ ਸੀ।
ਉਹ ਖਾਸਾ ਚੌੜਾ ਦਰਿਆ ਹਨਾ।
ਐ ਨਹੀਂ ਚੱਕਦੇ ਉਹਨਾਂ ਨੇ, ਗਲਤੀ ਨਾਲ ਕੋਈ ਕੱਚੇ ਕੱਚੇ ਨਾ ਪਾ ਲੇ ਗੱਡੀ।
ਬਹੁਤ।
क्या जोक मारा भाई। <laughs> मजा आ गया भाई, मजा आ गया।
ਉਹ ਖੜੀ ਆਪਣੀ ਗੱਡੀ, ਆਪਾਂ ਪਹੁੰਚ ਚੁੱਕੇ ਹਾਂ। ਅੱਜ ਕਾਫੀ ਭੀੜ ਆ, ਆਰਮੀ ਦੀਆਂ ਬੱਸਾਂ ਵੀ ਆ ਰਹੀਆਂ ਗੀਆਂ, ਯੂਨਿਟਾਂ ਆਉਂਦੀਆਂ ਗੀਆਂ ਜਦੋਂ ਇੱਕ ਟੂਰ ਕਰਾਉਂਦੇ ਆ ਬਾਰਡਰ ਦਾ। ਜੀ ਸਾਰੇ ਬੂਟ ਲਾਈ ਜਾਂਦੇ ਆ ਬੇਲੀ, ਤੇ ਸ਼ੂਜ਼ ਲਾ ਕੇ ਹੀ ਅੰਦਰ ਜਾਣਾ ਪੈਂਦਾ। ਰਿਸਪੈਕਟ ਸਾਡੇ ਸ਼ਹੀਦਾਂ ਦੀ। ਆਪਾਂ ਵੀ ਸ਼ੂਜ਼ ਉਤਾਰੇ ਹੋਏ ਨੇ।
ਕਾਫੀ ਭੀੜ ਅੱਜ ਸੰਡੇ ਦੇ ਦਿਨ, ਲੋਕ ਪਰੇਡ ਦੇਖਣ ਆਉਂਦੇ ਨੇ ਇੱਥੇ Hussainiwala ਬਾਰਡਰ ਫਿਰੋਜ਼ਪੁਰ। ਕਾਫੀ ਲੋਕ ਨੇ ਇੱਥੇ ਅੱਜ ਦੇ ਦਿਨ।
ਸੋ ਇਹ ਉਹ ਸਥਾਨ ਹੈ ਜਿੱਥੇ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਤੋਂ ਬਾਅਦ ਸਾੜਨ ਲਈ ਉਹਨਾਂ ਦੇ ਟੁਕੜੇ ਕੀਤੇ ਗਏ। ਟੁਕੜੇ ਕਰਕੇ ਬੋਰੀਆਂ 'ਚ ਪਾ ਕੇ ਇੱਥੇ ਲਿਆਂਦਾ ਗਿਆ। ਇੱਥੇ ਲਿਆ ਕੇ ਉਹਨਾਂ ਨੂੰ ਅੱਧ ਜਲਿਆ ਛੱਡ ਕੇ ਨਦੀ ਵਿੱਚ ਸੁੱਟਤਾ, ਕਿਉਂਕਿ ਸਵੇਰ ਹੋਣ ਵਾਲੀ ਸੀ ਅਤੇ ਲੋਕਾਂ ਨੂੰ ਪਤਾ ਲੱਗ ਜਾਣਾ ਸੀ ਉਹਨਾਂ ਦਾ ਸੰਸਕਾਰ ਹੋ ਰਿਹਾ। ਲੋਕਾਂ ਨੇ ਆਪ ਉਹਨਾਂ ਦੇ ਸਰੀਰਾਂ ਦੇ ਅੰਗ ਕੱਢ ਕੇ ਇੱਥੇ ਪੂਰੇ ਰੀਤੀ ਰਿਵਾਜ਼ਾਂ ਨਾਲ ਸੰਸਕਾਰ ਕੀਤਾ। ਉਸੇ ਜਗ੍ਹਾ 'ਤੇ ਇਹ ਸ਼ਹੀਦੀ ਜੋਤ ਜਗ ਰਹੀ ਹੈ ਅਤੇ ਉਹਨਾਂ ਦੀ ਸਮਾਧੀ ਬਣੀ ਹੋਈ ਹੈ।
ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਅੱਗੇ ਪੁਲ ਆ, ਇਹ ਬਣਾਏ ਗਏ ਸੀ। ਇਹ ਪੁਲ ਦੀਆਂ ਥੰਮੀਆਂ ਨੇ। ਇੱਥੇ ਲਾਸਟ ਟ੍ਰੇਨ ਖੜ੍ਹਦੀ ਸੀ ਆ ਕੇ ਪਹਿਲਾਂ। ਮਿਊਜ਼ੀਅਮ ਬਣਿਆ ਹੋਇਆ, ਜ਼ਿਆਦਾ ਸ਼ਾਇਦ ਮੈਂ ਵੀਡੀਓ ਨਾ ਬਣਾ ਪਾਵਾਂ। ਪਿਸਟਲ ਜਿਹੜਾ ਭਗਤ ਸਿੰਘ ਜੀ ਕੋਲੇ ਸੀਗਾ, ਸ਼ਹੀਦ ਭਗਤ ਸਿੰਘ। Hussainiwala ਬਾਰਡਰ ਦੂਜੇ ਬਾਰਡਰ ਨਾਲੋਂ, ਅਟਾਰੀ ਵਾਲੇ ਬਾਰਡਰ ਨਾਲੋਂ ਕਿਤੇ ਵਧੀਆ ਵੇਖਣ ਵਾਲਾ ਤੇ ਜ਼ਿਆਦਾ ਵਿਜ਼ਿਟ ਕਰਨ ਵਾਲਾ ਹੈ, ਪਰ ਲੋਕ ਘੱਟ ਆਉਂਦੇ ਨੇ।
ਜਿਹਨੇ ਉਹਨਾਂ ਨੂੰ ਕੀਤਾ ਉਹਨਾਂ ਨੂੰ।
ਸੋ ਪਰੇਡ ਤੋਂ ਬਾਅਦ ਕੁਛ ਅਸੀਂ ਜ਼ਿਆਦਾ ਸਮਾਂ ਉੱਥੇ ਰੁਕੇ ਨਹੀਂ ਕਿਉਂਕਿ ਹਨੇਰਾ ਹੋ ਰਿਹਾ ਸੀ ਅਤੇ ਫਿਰੋਜ਼ਪੁਰ ਤੋਂ ਫਰੀਦਕੋਟ ਰੋਡ ਥੋੜ੍ਹਾ ਜਿਹਾ ਨੈਰੋ ਆ। ਸੋ ਅਸੀਂ ਉਸ ਤੋਂ ਬਾਅਦ ਤੁਰੰਤ ਫਰੀਦਕੋਟ ਲਈ ਵਾਪਸ ਨਿਕਲ ਗਏ ਅਤੇ ਫਰੀਦਕੋਟ ਪਹੁੰਚ ਗਏ ਟਾਈਮ ਨਾਲ। ਸੋ I hope ਤੁਹਾਨੂੰ ਇਹ ਵਲੋਗ ਜਿਹੜਾ ਬਹੁਤ ਵਧੀਆ ਲੱਗਾ ਹੋਊਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮਿਲਦੇ ਹਾਂ ਆਉਣ ਵਾਲੇ ਸੰਡੇ ਨੂੰ। ਸੰਡੇ ਰਾਈਡ 2 ਦਾ ਜਿਹੜਾ ਵਲੋਗ ਆ, ਸੰਡੇ ਰਾਈਡ ਕਰਾਂਗੇ ਅਤੇ ਸੰਡੇ ਵਾਲੇ ਦਿਨ ਰਾਈਡ ਕਰਕੇ ਅਤੇ ਅਗਲੇ ਸੰਡੇ ਨੂੰ ਸ਼ਾਮ ਨੂੰ 6 ਵਜੇ ਅਗਲਾ ਵਲੋਗ ਅਪਲੋਡ ਹੋ ਜਾਊਗਾ ਚੈਨਲ 'ਤੇ। ਸੋ ਉਹ ਵਲੋਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ 6 ਵਜੇ ਇਸੇ ਸੰਡੇ ਰਾਈਡ 2 ਦਾ ਵਲੋਗ ਆ ਜਾਏਗਾ। ਧੰਨਵਾਦ ਜੀ।